ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਅੱਜ ਫੇਰ ਤੁਹਾਨੂੰ ਸਾਰੇ ਭਰਾਵਾਂ ਨੂੰ ਜਿਹੜੀ ਕਣਕ ਦਿਖਾ ਰਹੇ ਹਾਂ, ਬੈੱਡ ਪਲਾਂਟਰ ਵਾਲੀ ਦਿਖਾ ਰਹੇ ਹਾਂਗੇ। ਕਿਹੜਾ ਪਿੰਡ ਆ ਸਤਨਾਮ?
ਅਲੀਪੁਰ ਪਿੰਡ ਹੈ ਵੀਰੇ ਇਹ।
ਠੀਕ ਹੈ, ਤੇ ਆਹ ਕਿਹੜਾ ਰੋਡ ਲੰਘਦਾ ਗਾ ਆਪਾਂ ਮੇਨ?
ਇਹ ਬਈ ਭਲਵਾਨ ਪਿੰਡ ਨੂੰ ਵਗ ਗਿਆ ਇਧਰਲੀ ਸਾਈਡ ਵੀਰੇ ਇਹ। ਹਾਂ, ਸੰਗਰੂਰ ਨੂੰ ਵਗ ਗਿਆ, ਸੰਗਰੂਰ ਨੂੰ।
ਤੇ ਨਾਲ ਹੀ ਬਾਈ ਦੀ ਰੋਡ ਤੋਂ ਨਾਲ ਹੀ ਇੱਥੇ ਕਣਕ ਆ ਗਈ, ਪੌਣਾ ਕਿੱਲੇ ਦੇ ਵਿੱਚ ਬਿਜਾਈ ਕੀਤੀ ਸੀਗੀ।
ਹਾਂ
ਤੇ ਬੀ ਹੈਗਾ ਇਹ 327। ਤੇ ਕਣਕ ਦੇਖੋ ਕਿਆ ਬਾਤ ਹੈ ਹਨਾ, ਜਮਾ ਇਹ ਖੜੀ ਆ ਬਈ, ਡਾਲ ਡਾਲ ਖੜਾ ਹੈਗਾ ਕਣਕ ਦਾ ਤੇ ਪੂਰਾ ਜਾਮਾ ਹਨਾ। ਤੇ ਤਿੰਨ ਪਾਣੀਆਂ ਦੇ ਵਿੱਚ ਇਹ ਪੱਕੀ ਆ ਬਾਈ ਨੇ ਦੱਸਿਆ।
ਹਾਂ ਵੀਰੇ, ਇਹਨੂੰ ਤਿੰਨ ਪਾਣੀ ਲੱਗੇ ਨੇ। ਬਾਈ ਗਿਆ ਹੋਇਆ ਸੰਗਰੂਰ ਆ, ਆਪਾਂ ਨੂੰ ਫੋਨ ਕਰਿਆ ਸੀਗਾ, ਆਏ ਸੀ ਇੱਥੇ ਕਣਕ ਵਿਜ਼ਿਟ ਕਰਨੀ ਆਏ ਸੀ ਦੇਖਣ ਵੀ ਕਿਵੇਂ ਹੋਈ ਹੈਗੀ।
ਹੂੰ ਹੂੰ
ਤੇ ਉਹ ਕਹਿੰਦਾ ਬਾਈ ਸਾਨੂੰ ਬਹੁਤ ਵਧੀਆ ਲੱਗਾ ਕਹਿੰਦਾ। ਤੇ ਇਹ 12 ਕਿਲੋ ਬਾਈ ਕਿੱਲੇ ਦੇ ਹਿਸਾਬ ਨਾਲ ਵੀ ਪਿਆ ਹੋਇਆ ਹੈਗਾ।
ਕਿੱਲੇ ਦਾ 12 ਕਿਲੋ।
12 ਕਿਲੋ। ਹਾਂ ਹਾਂ, ਚਾਰ ਖੁੱਡ ਨੇ, ਉਹ ਵੀ ਉਹੀ 32 ਇੰਚ ਦੇ ਬੈੱਡ ਤੇ ਤਿੰਨ ਪਾਣੀ ਲੱਗੇ ਨੇਗੇ।
ਅੱਛਾ ਠੀਕ ਹੈ।
327 ਵੈਰਾਈਟੀ ਆ ਇਹ।
327 ਵੈਰਾਈਟੀ ਹੈ। ਕੀ ਨਾਮ ਬਾਈ ਦਾ, ਨਾਂ ਕੀ ਹੈਗਾ?
ਹਾਂ ਹਾਂ, ਬਾਈ ਦਾ ਨਾਂ ਕਾਲਾ ਬਾਈ। ਜੇ ਕਿਸੇ ਨੇ ਮਿਲਣਾ ਵੀ ਹੋਵੇ ਆ ਕੋਲੇ ਯਾਰ, ਰੇਲਵੇ ਲਾਈਨ ਲੰਘਦੀ ਆ ਕੋਲ ਦੀ, ਤੇ ਆਹ ਭਲਵਾਨ ਪਿੰਡ ਨੂੰ ਹੋ ਲੰਘ ਗਿਆ, ਆਪਣੇ ਸੰਗਰੂਰ ਨੂੰ ਰੋਡ ਜਾਂਦਾ ਜਿਹੜਾ, ਆਹ ਸੜਕ ਪਿੰਡ 'ਚ ਵੜ ਗਈ ਅਲੀਪੁਰ ਦੇ।
ਠੀਕ ਹੈ। ਆ ਪਿੱਛੇ ਪੈਟਰੋਲ ਪੰਪ ਦੇ ਮਾਰੀਆਂ ਲਵੇ ਪੈਟਰੋਲ ਪੰਪ ਰਹਿ ਜਾਂਦਾ ਆ, ਮੇਨ ਲੋਕੇਸ਼ਨ ਹੈਗੀ।
ਹਾਂ, ਉਹ ਪਿੱਛੇ ਨਾਲ ਪੈਟਰੋਲ ਪੰਪ ਆ ਗਿਆ। ਹਾਂ
ਤੇ ਬਾਕੀ ਮੈਂ ਇੱਕ ਵਾਰ ਦੁਬਾਰਾ ਫੇਰ ਦੱਸ ਦੇਣਾ, ਆ ਜਿਹੜਾ ਬੈੱਡ ਆ ਚੌੜਾ ਇਹ 32 ਇੰਚ ਦਾ ਹੈਗਾ, ਚਾਰ ਉਰੇ ਆ ਗਏ, 327 ਵੈਰਾਈਟੀ ਆ ਗਈ।
ਹਾਂ ਹਾਂ। ਤੇ ਬਾਈ ਬਾਕੀ ਨਾ ਯਾਰ ਸਾਰਿਆਂ ਨਾਲੋਂ ਵੱਡੀ ਗੱਲ ਤੁਸੀਂ ਬੱਲੀ ਦੇਖੋ ਵੀਰੇ ਯਾਰ, ਬੱਲੀ ਦੀ ਕੁਆਲਿਟੀ ਦੇਖੋ।
ਆ ਦਿਖਾਈ ਬੱਲੀ ਲਵੋ ਕਰਕੇ।
ਬੱਲੀ ਬਾਈ ਮਾੜੀ ਜ਼ੂਮ ਕਰਕੇ ਦਿਖਾ ਦੇ। ਆਪਣੀ ਆਮ ਕਣਕਾਂ ਦੀਆਂ ਬੱਲੀਆਂ ਦੇ ਕਹੇ ਜਾਂਦੇ ਨੇ, ਉਹ ਪਾਣੀ ਨਾਲ ਬਾਈ ਮਰ ਜਾਂਦੀਆਂ ਨੇਗੀਆਂ। ਇਹਨੂੰ ਨਾ ਇਹ ਸਾਰੀ ਸੇਮ ਨਹੀਂ ਬਣੀ ਹੋਈ ਆ। ਆਪਾਂ ਜਿੱਥੇ ਵੀ ਹੁਣ ਤੱਕ ਦੇ ਟਰਾਇਲ ਲਾਏ ਨੇ ਸੇਮ ਦੇ, ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਹੈ।
ਹੂੰ ਹੂੰ ਹੂੰ
ਨਾਲ ਤਾਂ ਪਾਣੀ ਦੀ ਬਚਤ ਹੋ ਗਈ ਆਪਣੀ, ਨਾਲੇ ਆਪਾਂ ਨੂੰ ਵੀਰੇ ਮੰਨ ਕੇ ਝਾੜ ਵੀ ਵਧੂ ਆਪਣਾ, ਨਾਲੇ ਬੀਜ ਦੀ ਤੇ ਬੀਜ ਦੀ ਹੋ ਗਈ, ਰੇਹ ਦੀ ਹੋ ਗਈ, ਸਾਰੀ ਖਪਤ ਘਟ ਗਈ ਆਪਣੀ।
ਹੂੰ ਇਹਦੇ ਵਿੱਚ ਰੇਹ ਵੀ ਘੱਟ ਪਿਆ ਹੋਊਗਾ ਤੇ ਬਾਕੀ ਪਾਣੀ ਦੀ ਤਾਂ ਬਚਤ ਤਾਂ ਹੈਗੀ ਹੈਗੀ ਹੈ।
ਹਾਂ
ਬਾਕੀ ਹਾਈਟ ਦੇਖ ਲਓ ਹਨਾ, ਕੱਦ ਹੈਗਾ ਪੂਰਾ।
ਹਾਂ, ਕੱਦ ਵੀ ਬਹੁਤ ਆ ਵੀਰੇ।
ਬਾਕੀ ਝਾੜ ਦਾ ਪਤਾ ਜਿਹੜਾ ਬਾਈ ਨਾਲ ਸੰਪਰਕ ਨੰਬਰ ਦੇ ਦਾਂਗੇ, ਜੇ ਕਿਸੇ ਭਰਾ ਨੇ ਵੀ ਦੇਖਣਾ ਵੀ ਇਹਦਾ ਝਾੜ ਕਿੰਨਾ ਨਿਕਲਿਆ, ਗੱਲ ਕਰਨੀ ਸਿੱਧੀ ਹੈ ਨਾ, ਇਹ ਵੀਰ ਦਾ ਨੰਬਰ ਦੇ ਦਾਂਗੇ, ਤੁਹਾਨੂੰ ਗੱਲ ਕਰ ਲਿਓ।
ਹਾਂ, ਜੇ ਕਿਸੇ ਨੇ ਗੱਲ ਵੀ ਕਰਨੀ ਹਾਂ ਨੰਬਰ ਦੇ ਦਾਂਗੇ ਆਪਾਂ।
ਮਤਲਬ 5-4 ਦਿਨਾਂ 'ਚ ਵੱਢੀ ਜਾਊ, ਪਕਾ ਦੇ ਲਵੇ ਆ।
ਹਾਂ ਬਾਈ, ਪਕਾ ਦੇ ਲਵੀ ਆ ਜਮਾ।
ਤੇ ਬਾਕੀ ਧੰਨਵਾਦ ਜਿਹੜੇ ਏਰੀਏ ਦੇ ਵਿੱਚ ਨੇ।
ਹਾਂ, ਇਹ ਨਾਲ ਹੀ ਆ ਵੀਰ ਦੀ ਕੋਠੀ ਆ ਗਈ ਇਧਰਲੇ ਪਾਸੇ ਯਾਰ, ਸੜਕ ਦੇ ਉੱਤੇ ਘਰ ਆ ਗਿਆ ਦੇਖ, ਇਧਰਲੇ ਪਾਸੇ ਨਾਲ ਹੀ ਆ ਗਈ।
ਕਾਲਾ ਕਾਲਾ ਕਹਿਣਾ।
ਕਾਲਾ ਬਾਈ, ਬਾਈ ਦਾ ਨਾਮ, ਬਾਹਰੋਂ ਆਇਆ ਬਾਈ, ਤੇ ਬਹੁਤ ਵਧੀਆ ਬਾਈ ਦਾ ਸੁਭਾਅ ਹੈਗਾ।
ਅੱਛਾ, ਇਹ ਲਵੇ ਲਾਉਣ ਵਾਲੇ ਕਿਵੇਂ ਨਾਭੇ ਸਾਈਡ ਦੇ ਬਾਈ ਹੋ ਗਏ ਜਾਂ ਇੱਥੇ ਭਲਵਾਨ ਪਿੰਡ ਦੇ ਲਵੇ ਹੋ ਗਏ, ਜੇ ਕਿਸੇ ਨੇ ਟਰਾਇਲ ਦੇ ਤੌਰ ਤੇ ਦੇਖਣੀ ਆ ਨਾ, ਗਾਹਾਂ ਨੂੰ ਬਜਾਉਣੀ ਹੋਵੇ,
ਤੇ ਹਾਂ ਹਾਂ ਹਾਂ, ਦੇਖਣੀ ਆ ਤਾਂ ਤੁਸੀਂ ਆਹ 5-4 ਦਿਨਾਂ ਚ ਦੇਖ ਸਕਦੇ ਹੋ, ਪਤਾ ਬਾਈ ਵੱਢ ਹੀ ਦੇਊਗਾ।
ਹਾਂ ਵੀ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਨਾ।
ਹਾਂ ਹਾਂ,
ਬਾਕੀ ਜੇ ਕਿਸੇ ਭਰਾ ਨੇ ਮੂੰਗੀ ਬਜਾਉਣੀ ਹੈ ਇਹੀ ਟਾਈਪ ਦੇ ਵਿੱਚ ਚਾਰ ਓਰਿਆਂ ਦੇ ਵਿੱਚ, ਤਾਂ ਮੂੰਗੀ ਦੀ ਬਿਜਾਈ ਬਾਈ ਸਤਨਾਮ ਕਰਦਾ ਹਨਾ।
ਹਾਂ, ਮੂੰਗੀ ਦਾ ਵੀ ਵੀਰੇ ਆਪਣੇ ਪੂਰੇ ਬੈਸਟ ਟਰਾਇਲ ਆਏ ਹੋਣੇ, ਜਮਾ ਲਾਏ ਹੋਣੇ ਪਹਿਲਾਂ।
ਹੂੰ ਹੂੰ
ਤੇ 8 ਕਿਲੋ ਬੀਜ ਪਾਉਣੇ ਆ ਬਾਈ ਹੁਣ ਆਪਾਂ ਕਣਕ ਵਾਲੇ ਵਾਹਣ ਦੇ ਵਿੱਚ, ਸੁੱਕੇ 'ਚ ਕੋਈ ਰੌਣੀ ਕਰਨ ਦੀ ਲੋੜ ਨਹੀਂ ਹੈਗੀ। ਤੇ 10-12 ਕਿਲੋ ਕਿੱਲੇ ਦਾ DAP ਪਾਉਣੇ ਆ ਆਪਾਂ, ਤੇ 8 ਕਿਲੋ ਬੀਜ ਪਾਉਣੇ ਆ ਬਾਈ, ਪੂਰਾ ਫੁੱਲ ਰਿਜ਼ਲਟ।
ਠੀਕ ਹੈ।
3.5 ਕਿਲੋ ਬੀਜ ਨਾਲ ਆਪਾਂ 4.5 ਕੁਇੰਟਲ ਝਾੜ ਪਰ ਲੈਤਾਗਾ। ਐਤਕੀ ਆਪਾਂ 8 ਕਿਲੋ ਬੀਜ ਨਾਲ ਬਾਈ 8-9 ਕੁਇੰਟਲ ਝਾੜ ਲੈਣਾਗਾ।
ਇਹ 'ਚ DAP ਕਿੰਨਾ ਪਿਆ ਹੈਗਾ?
ਇਹ 'ਚ ਵੀਰੇ ਮੰਨ ਕੇ ਚੱਲ ਪਿਆ ਹੋਇਆਗਾ, ਇਹ 'ਚ 20-25 ਕਿਲੋ ਪਿਆ ਹੋਊਗਾ।
20-25 ਕਿਲੋ। ਠੀਕ ਹੈ।
ਹਾਂ, ਇੰਨਾ ਕੀ ਪਿਆ ਵੀਰੇ।
ਲੈ ਵੀ ਬਾਬੇ, ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ।
ਹਾਂ ਹਾਂ, ਧੰਨਵਾਦ।
ਧੰਨਵਾਦ ਸਾਰੇ ਭਰਾਵਾਂ ਦਾ।